ਨੰਬਰ ਬਣਾਉਣ ਵਾਲੀ ਗੱਲ ਹੋ ਗਈ ਵੀ ਆਏ, ਪਾਣੀ ਕੱਢ ਕੇ ਵਿਖਾਤਾ ਤੇ ਚਲੋ ਫੋਟੋ ਖਿਚਾਈ ਚਲੇ ਗਏ।
ਇੱਥੇ ਜਾਣ ਨਹੀਂ ਹੁੰਦੇ ਪੁੱਤ, ਇੱਥੇ।
ਹਾਂਜੀ, ਕੀ ਨਾਮ ਆ ਜੀ?
ਮਾਧੋ ਦਾਸ ਸਿੰਘ।
ਹਾਂਜੀ ਮਾਧੋ ਜੀ, ਕੀ ਮਸਲਾ ਜੀ?
ਹਾਂਜੀ।
ਕੀ ਮਸਲਾ ਅੱਜ ਦਾ ਜਿਹੜਾ ਤੁਸੀਂ ਇੱਥੇ ਇਕੱਠੇ ਹੋਏ?
ਮਸਲਾ ਤਾਂ ਜੀ ਦੇਖੋ ਬਹੁਤ ਵੱਡਾ ਇਹ ਸਾਡੇ ਸਿਹਤਾਂ ਨਾਲ ਜੁੜਿਆ ਹੋਇਆ, ਸਾਡੇ ਸ਼ਹਿਰ ਨਾਲ ਜੁੜਿਆ ਹੋਇਆ, ਪਰ ਪਤਾ ਨਹੀਂ ਕਿਉਂ ਇਹ ਗੱਲ ਵਾਰੀ-ਵਾਰੀ ਸਾਡੇ ਸਮਝ ਨਹੀਂ ਆਉਂਦੀ ਵੀ ਸਾਡੇ ਪ੍ਰਸ਼ਾਸਨ ਵਾਲੇ, ਸਾਡੇ ਐਮਸੀ ਭਰਾ ਤੇ ਸਾਡੇ ਪ੍ਰਧਾਨ ਜੀ ਇਹ ਗੱਲ ਜਤਾਉਂਦੇ ਰਹਿੰਦੇ ਆ ਵੀ ਸਾਡੀ ਸਰਕਾਰ ਨਹੀਂ, ਸਾਡਾ ਫਲਾਨਾ ਨਹੀਂ, ਜਦੋਂ ਕਿ ਇੱਕ ਐਮਸੀ ਦੀ ਡਿਊਟੀ ਆ, ਪ੍ਰਧਾਨ ਨਗਰ council father of the city ਹੁੰਦਾ, ਉਹਦਾ ਹੱਕ ਬਣਦਾ ਹਰ ਇੱਕ ਦੁੱਖ ਸੁੱਖ ਦੇ ਵਿੱਚ ਕੰਮ ਨੂੰ ਨਿਬੇੜਨਾ ਤੇ ਸੰਭਾਲਣਾ। ਪਰ ਜਿਹੜਾ ਸੀਵਰ ਦਾ ਮੁੱਦਾ ਬਹੁਤ ਵੱਡਾ ਬਣਿਆ, ਉਸ ਨੂੰ ਲੈ ਕੇ ਅਸੀਂ ਇਕੱਤਰ ਹੋਏ ਆ। ਇਸ ਏਰੀਏ ਦੇ ਵਿੱਚ ਜੋ ਕਹਿੰਦੇ ਨੇ ਅਸੀਂ ਕੰਮ ਕਰਾ ਰਹੇ ਹਾਂ, ਕੋਈ ਕੰਮ ਨਹੀਂ ਹੋ ਰਿਹਾ। ਸ਼ਰੇਆਮ ਆ ਪਾਣੀ ਖੜਾ ਔਰ ਲੰਮੇ ਸਮੇਂ ਤੋਂ ਖੜਾ। ਤੁਹਾਡੇ ਕੋਲੇ ਮੰਗਾਂ ਨੇ ਵੀ ਆਪਣਾ ਬਿਆਨ ਰੱਖਿਆ ਵੀ ਕਿੰਨੇ ਲੰਮੇ ਸਮੇਂ ਤੋਂ ਪਾਣੀ ਖੜਾ ਹੈ। ਔਰ ਇੱਕ ਦਿਨ ਪਾਣੀ ਕੱਢ ਕੇ ਟੈਂਕੀ ਨਾਲ ਕੀ ਸਾਬਤ ਕਰਨਾ ਚਾਹੁੰਦੇ ਆ? ਸਾਬਤ ਇਹ ਕਰਨਾ ਚਾਹੁੰਦੇ ਆ ਵੀ ਅਸੀਂ ਪਾਣੀ ਕੱਢਤਾ। ਪਾਣੀ ਕੱਢਣਾ ਹੱਲ ਨਹੀਂ, ਗਾਰਾ ਕੱਢ ਕੇ ਜਿੰਨਾ ਚਿਰ ਸੀਵਰ ਸਾਫ਼ ਨਹੀਂ ਹੁੰਦਾ, ਚਿਰ ਕੋਈ ਹੱਲ ਨਹੀਂ ਹੋਣਾ। ਔਰ ਇੱਥੋਂ ਦੀ ਜੇ ਜ਼ਿਆਦਾ ਜਾਣਕਾਰੀ ਲੈਣੀ ਹੈ, ਜੋ ਇੱਥੇ ਹੋ ਰਿਹਾ ਹੈ, ਕਿੰਨੇ ਲੋਕ ਦੁਖੀ ਹੈ, ਤਾਂ ਮੇਰੇ ਨਾਲ ਸਾਡੇ ਇੱਥੋਂ ਦੇ ਸਾਬਕਾ ਕੌਂਸਲਰ ਸਰਦਾਰ ਅਤੇ ਸ਼ਹਿਰ ਦੇ ਇੰਚਾਰਜ ਬੁੱਟਰ ਸਾਹਿਬ ਮੌਜੂਦ ਨੇ ਔਰ ਬੁੱਟਰ ਸਾਹਿਬ ਆਪਣੀ ਗੱਲ ਰੱਖਣਗੇ ਜੀ।
ਹਾਂਜੀ ਬੁੱਟਰ ਸਾਹਿਬ।
ਬਹੁਤ ਦਿਨਾਂ ਤੋਂ ਸ਼ਹਿਰ ਵਾਸੀ ਦੁਖੀ ਹੈ ਵੀ ਜਿਹੜਾ ਪਾਣੀ ਜਿਹੜਾ ਸ਼ਹਿਰ ਦਾ ਨਹੀਂ ਨਿਕਲ ਰਿਹਾ। ਇਹ ਇਸ ਕਰਕੇ ਦੁਖੀ ਹੈ ਵੀ ਇਹਨਾਂ ਨੇ ਪਿੱਛੇ ਜੇ ਕਾਂਗਰਸ ਸਰਕਾਰ ਵੇਲੇ 13 ਕਰੋੜ ਰੁਪਇਆ ਲਾ ਕੇ ਜਿਹੜਾ ਨਵਾਂ ਸੀਵਰ ਪਾਇਆ ਸੀਗਾ, ਲੇਕਿਨ ਉਹ ਸੀਵਰ 13 ਕਰੋੜ ਰੁਪਇਆ ਸਾਨੂੰ ਨਹੀਂ ਪਤਾ ਕਿੱਥੇ ਲੱਗਿਆ ਹੈ, ਲੇਕਿਨ ਉਹ ਸੀਵਰ ਨਹੀਂ ਚੱਲਿਆ ਹਜੇ ਤੱਕ। ਨਾ ਤਾਂ ਕਿਸੇ ਨੇ 7 ਸਾਲਾਂ ਦੇ ਵਿੱਚ ਸਫਾਈ ਕਰਾਈ ਹੈ ਸੀਵਰ ਦੀ ਅੱਜ ਤੱਕ, ਤੇ ਨਾ ਹੀ ਇਹ ਜਿਹੜਾ 22-23 ਲੱਖ ਦਾ ਪਿੱਛੇ ਟੈਂਡਰ ਜਿਹਾ ਲਾਇਆ ਸੀ ਇਹਨਾਂ ਨੇ, ਨਾ ਹੀ ਉਹ ਟੈਂਡਰ ਦਾ ਪਤਾ ਵੀ ਪਾਣੀ ਦਾ ਉੱਥੇ ਦਾ ਉੱਥੇ ਹੀ ਹੈ, 45 ਦਾ ਉੱਥੇ ਉੱਥੇ ਹੈ। 23 ਲੱਖ ਰੁਪਏ ਵੀ ਪਤਾ ਨਹੀਂ ਕਿਹੜਾ ਮਹਿਕਮਾ ਖਾ ਗਿਆ, ਕਮੇਟੀ ਖਾ ਗਈ ਕਿ ਆਪਣਾ ਇਹ ਜੇਈ ਜਿਹੜਾ ਸੀਵਰ ਬੋਰਡ ਇਹ ਖਾ ਗਿਆ। ਮੰਨ ਲਾ 23 ਦਾ 23 ਲੱਖ ਰੁਪਇਆ, ਉਹ ਵੀ ਨਹੀਂ ਸੀਵਰ ਸਾਫ਼ ਹੋਇਆ 23 ਲੱਖ ਰੁਪਏ ਨਾਲ। ਵੀ ਹੁਣ ਜਿਹਦੇ ਮਾੜਾ ਮਾੜਾ ਪਾਣੀ ਥਾਂ ਥਾਂ ਤੇ ਖੜਾ ਹੈ ਤੇ ਲੋਕ ਇੰਨਾ ਗੰਦ ਹੈ ਵੀ ਮਹਿਸੂਸ ਕਰ ਰਹੇ ਵੀ ਇਹ ਜੀ ਕਮੇਟੀ ਤੋਂ ਕਰਾਉਣਾ ਕੀ ਸੀ ਅਸੀਂ। ਵੀ ਜੇ ਮੰਨ ਲਾ ਇਹਨਾਂ ਤੋਂ ਕੁਝ ਨਹੀਂ ਹੁੰਦਾ, ਪਾਸੇ ਹੋ ਜਾਣ, ਅਸੀਂ ਸਾਨੂੰ ਕਰਕੇ ਵਿਖਾ ਦਿੰਦੇ ਵੀ ਐਂ ਹੁੰਦਾ। ਮੰਨ ਲਓ ਜੇ ਕੋਈ ਮੰਨ ਲਓ ਤੁਹਾਨੂੰ ਹੈ, ਉਹ ਕਿਉਂ ਨਹੀਂ ਲਾ ਰਹੇ ਆਪਾਂ? ਮੰਨ ਲਾ ਕਿਹਦੇ ਵਾਸਤੇ ਰੱਖਿਆ ਦੇਖਣ ਵਾਸਤੇ? 250 ਹੋ ਕੇ 4 ਕਰੋੜ ਰੁਪਇਆ ਆਏ ਨੂੰ, ਸੈਂਟਰ ਦਾ 4 ਕਰੋੜ ਰੁਪਇਆ ਆਇਆ, ਉਹ ਕਾਹਦੇ ਵਾਸਤੇ ਰੱਖਿਆ ਇਹਨਾਂ ਨੇ 4 ਕਰੋੜ ਰੁਪਇਆ? ਹੁਣ ਤੱਕ ਕਿਉਂ ਨਹੀਂ ਟੈਂਡਰ ਲੱਗੇਗੇ? ਜੇ ਟੈਂਡਰ ਇਹ ਕੰਮ ਹੈ ਨਗਰ ਕੌਂਸਲ ਪ੍ਰਧਾਨ ਦਾ ਟੈਂਡਰ ਲਾਣਾ, ਹੋਰ ਕਿਸੇ ਦਾ ਕੰਮ ਨਹੀਂ ਇਹ ਟੈਂਡਰ ਲਾਣਾ। ਮੰਨ ਲਾ ਇਹ ਮਨਜ਼ੂਰੀਆਂ ਲੈਣੀਆਂ ਹੁੰਦੀਆਂ, ਮਨਜ਼ੂਰੀਆਂ ਮਿਲ ਜਾਂਦੀਆਂ, ਮਨਜ਼ੂਰੀ ਲੈਣ ਦਾ ਕੰਮ ਈਓ ਦਾ, ਜੇਈ ਸੀਵਰ ਬੋਰਡ ਦਾ ਕੰਮ ਹੈ, ਐਸਡੀਓ ਦਾ ਕੰਮ ਹੈ, ਹੋਰ ਕਿਸੇ ਦਾ ਕੰਮ ਨਹੀਂ। ਇਹ ਜਨਤਾ ਦਾ ਕੰਮ ਨਹੀਂਗਾ। ਜਨਤਾ ਨੂੰ ਤਾਂ ਸਫਾਈ ਚਾਹੀਦੀ ਹੈ ਇਕੱਲੀ। ਜਨਤਾ ਨੂੰ ਤਾਂ ਇਹ ਜਿਹੜਾ ਗੰਦਾ ਪਾਣੀ ਹੈ, ਮੇਰੇ ਹਿਸਾਬ ਨਾਲ ਜੇ ਇਸ ਤਰ੍ਹਾਂ ਦਾ ਪਾਣੀ ਖੜਾ ਰਿਹਾ, ਲੋਕ ਬਿਮਾਰ ਹੋ ਜਾਣਗੇ, ਇੰਨਾ ਕੁ ਮਾੜਾ ਹਾਲ ਹੋ ਜਾਊਗਾ ਵੀ ਡਾਕਟਰ ਨਹੀਂ ਮਿਲਣਗੇ ਇੱਥੇ। ਪਹਿਲੀ ਗੱਲ ਸਰਕਾਰੀ ਹਸਪਤਾਲ ਡਾਕਟਰ ਹੈ ਨਹੀਂ, ਫਿਰ ਜਾਣਗੇ ਕਿੱਥੇ ਲੋਕ? ਮਤਲਬ ਇੰਨਾ ਇੰਨਾ ਮਾੜਾ ਹਾਲ ਕਰਕੇ ਵੀ ਜਿਹੜਾ ਸੀਵਰ ਦਾ ਇੰਨਾ ਮਾੜਾ ਹਾਲ ਹੋਈ ਜਾਂਦਾ ਹੈ ਮੰਨ ਲਾ ਵੀ, ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਹਾਂ ਵੀ ਜਿਹੜੀਆਂ ਟੈਂਕੀਆਂ ਟੁੰਕੀਆਂ ਜੀਆਂ ਨਾਲ ਤੁਹਾਡੇ ਨਾਲ ਕੋਈ ਮਸਲਾ ਹੱਲ ਨਹੀਂ ਹੁੰਦਾ ਹੈਗਾ। ਮੰਨ ਲਾ ਇਹਨੂੰ ਮਾੜਾ ਖਿੱਚ ਕੇ ਸੀਵਰ ਦੀ ਸਫਾਈ ਕਰਾਓ। ਜੇ ਟੈਂਡਰ 23 ਤਰੀਕ ਨੂੰ ਖੋਲ੍ਹਣੇ ਤੁਸੀਂ, ਉਹ ਅੱਜ ਹੀ ਟੈਂਡਰ ਖੋਲ੍ਹ ਕੇ ਇਹਦਾ ਸਫਾਈ ਦਾ ਕੰਮ ਕਰਾਓ। ਕੋਈ ਐਡੀ ਗੱਲ ਨਹੀਂ, ਜ਼ਰੂਰੀ ਨਹੀਂ, ਜਿਹੜਾ ਜ਼ਰੂਰੀ ਹੈ ਉਹ 23 ਤੇ ਖੋਲ੍ਹਣ ਦੀ ਬਜਾਏ ਅੱਜ ਖੋਲ੍ਹ ਲਓ, ਉਹਦੇ ਨਾਲ ਕੀ ਫਰਕ ਪੈਂਦਾ ਖੋਲ੍ਹਣ ਨਾਲ? ਵੀ ਇੱਕ ਪਾਸਾ ਸ਼ਹਿਰ ਡੁੱਬੀ ਜਾਂਦਾ। ਡੀਸੀ ਸਾਹਿਬ ਕੋਲ ਜਾਓ, ਆਪਦੇ ਲਿਖਤੀ ਰੂਪ ਦੇ ਵਿੱਚ ਡੀਸੀ ਸਾਹਿਬ ਨੂੰ ਬੁਲਾਓ ਜਾਂ ਇੱਥੇ ਬੁਲਾ ਲਓ ਤੇ ਡੀਸੀ ਸਾਹਿਬ ਕੋਲ ਆਪਾਂ ਚੱਲਦੇ ਆਂ। ਜਾ ਕੇ ਉਹਨੂੰ ਕਹਿੰਦੇ ਵੀ ਆ ਕਰੋ ਜੀ, ਸਾਡਾ ਮਸਲਾ ਹੱਲ ਕਰੋ ਕੋਈ ਨਾ ਕੋਈ। ਕੱਲੀ ਰਾਜਨੀਤੀ ਕਰਨ ਨਾਲ ਕੋਈ ਮਸਲਾ ਨਹੀਂ ਹੁੰਦਾ ਹੈਗਾ। ਜੇ ਡਿੰਪੀ ਆ ਗਿਆ ਇੱਥੇ ਮੰਨ ਲਓ, ਉਹ ਕੋਈ ਰਾਜਨੀਤੀ ਨਹੀਂ ਗੀ ਉਹ। ਜੇ ਅਸੀਂ ਇੱਥੇ ਆ ਕੇ ਕੋਈ ਰਾਜਨੀਤੀ ਨਹੀਂ ਕਰਨ ਆਏ ਅਸੀਂ, ਅਸੀਂ ਤਾਂ ਕਹਿੰਦੇ ਸ਼ਹਿਰ ਦਾ ਮਸਲਾ ਹੱਲ ਹੋਵੇ, ਜਿਵੇਂ ਮਰਜ਼ੀ ਹੋਵੇ, ਜਿੱਥੇ ਵੀ ਜਾਣਾ ਅਸੀਂ ਜਾਣ ਨੂੰ ਤਿਆਰ ਹਾਂ ਤੁਹਾਡੇ ਨਾਲ।
ਤਾਂ ਲੋਕ ਬੁਲਾਉਣਗੇ, ਦੁਬਾਰਾ ਵੀ ਆਉਣਗੇ।
ਜੇ ਲੋਕ ਸਾਨੂੰ ਬੁਲਾਉਣਗੇ, ਅਸੀਂ ਦੁਬਾਰਾ ਵੀ ਇੱਥੇ ਆਵਾਂਗੇ।
ਹਾਂਜੀ ਰਾਜੂ ਜੀ, ਤੁਸੀਂ ਕੀ ਕਹਿਣਾ ਚਾਹੁੰਦੇ?
ਇਹ ਸਾਡੇ ਐਮਸੀ ਸਾਹਿਬ ਇਲਜ਼ਾਮ ਲਾਉਂਦੇ ਆ ਡਿੰਪੀ ਢਿੱਲੋਂ ਤੇ ਵੀ ਇਹ ਰਾਜਨੀਤੀ ਕਰਨ ਆਏ ਆ। ਉਹ ਰਾਜਨੀਤੀ ਕਰਨ ਨਹੀਂ ਆਏ ਸੀ, ਉਹਨਾਂ ਨੂੰ ਲੋਕਾਂ ਨੇ ਬੁਲਾਇਆ ਸੀ ਆਪਦੇ ਦੁੱਖ ਦਿਖਾਉਣ ਵਾਸਤੇ, ਉਹ ਤਾਂ ਹੀ ਆਏ ਸੀਗੇ। ਤੇ ਜੇ ਲੋਕ ਦੁਬਾਰਾ ਬੁਲਾਉਣਗੇ ਫਿਰ ਵੀ ਆਉਣਗੇ ਉਹ ਤਾਂ। ਲੋਕਾਂ ਦਾ ਮਸਲਾ ਤਾਂ ਹਲੇ ਹੱਲ ਹੋਇਆ ਨਹੀਂ, ਉੱਥੇ ਦਾ ਉੱਥੇ ਖੜਾ ਆ। ਜਿਹੜਾ ਪਾਣੀ ਦੀ ਹਰੇਵਾਈ ਦੇਖੋ, ਇਹ ਐਂ ਲੱਗਦਾ ਵੀ ਇੱਕ ਦੋ ਦਿਨਾਂ ਦਾ ਪਾਣੀ ਹੈ? ਇਹ ਤਾਂ ਐਂ ਲੱਗਦਾ ਕਈ ਮਹੀਨਿਆਂ ਦਾ ਖੜਾ ਇੱਥੇ ਪਾਣੀ। ਤੇ ਇਹ ਫੇਰ ਬੁਲਾਉਣਗੇ ਡਿੰਪੀ ਢਿੱਲੋਂ ਨੂੰ, ਉਹਨਾਂ ਨੂੰ ਫੇਰ ਆਉਣਾ ਪਊਗਾ। ਉਹਨਾਂ ਨੇ ਤਾਂ ਉਹ ਲੋਕਲ ਬੈਠੇ ਆ, ਬਾਕੀ ਤਾਂ ਇੱਥੇ ਸਾਰੇ ਬਾਹਰੋਂ ਆਉਂਦੇ ਆ ਤੇ ਰਾਜਨੀਤੀ ਕਰਕੇ ਚਲੇ ਜਾਂਦੇ ਆ। ਉਹ ਲੋਕਲ ਬੈਠੇ ਆ, ਉਹਨਾਂ ਨੂੰ ਦੁੱਖ ਦਰਦ ਲੋਕਾਂ ਦੇ, ਉਹ ਇੱਥੇ ਸਾਡੀ ਗਲੀਆਂ 'ਚ ਉਹਨਾਂ ਨੇ ਆਉਣਾ ਹੈ, ਵਿਚਰਨਾ, ਉਹਨਾਂ ਨੂੰ ਪਤਾ ਹੈ ਕਿੰਨਾ ਕੁ ਇੱਥੇ ਔਖੇ ਆ ਲੋਕ, ਹਨਾ। ਉਹ ਤਾਂ ਅਸੀਂ ਬੁਲਾਵਾਂਗੇ, ਲੋਕ ਬੁਲਾਉਣਗੇ ਤਾਂ ਆਉਣਗੇ ਦੁਬਾਰਾ ਉਹ। ਤੁਸੀਂ ਜੋ ਮਰਜ਼ੀ ਕਹੀਓ, ਉਹ ਰਾਜਨੀਤੀ ਕਰਦੇ ਆ, ਇਹ ਕਰਦੇ ਉਹ। ਇਹ ਟੈਂਕੀਆਂ ਤਾਂ ਤੁਹਾਡੇ ਕੋਲ ਪਹਿਲਾਂ ਵੀ ਸੀਗੀਆਂ, ਪਹਿਲਾਂ ਨਾ ਲਾਤੀਆਂ ਟੈਂਕੀਆਂ ਫਿਰ ਇਹ। ਇਸ ਕਰਕੇ ਇਹਨੂੰ ਤੁਸੀਂ ਡਿੰਪੀ ਢਿੱਲੋਂ ਨੇ ਹੀ ਜਗਾਏ ਐ ਤੁਹਾਨੂੰ ਸੁੱਤੇ ਪਿਆਂ ਨੂੰ ਥੋੜਾ ਬਹੁਤ ਜਿਹੜਾ ਜਗਾਇਆ, ਤੁਸੀਂ ਚੱਲੇ ਹੋ। ਇਹ ਬਾਈ ਜੀ ਉਹਦੇ ਚੱਲੇ ਸੀ ਤਾਂ ਹੀ ਤੁਰੇ ਹੋ ਤੁਸੀਂ ਥੋੜਾ ਬਹੁਤ, ਨਹੀਂ ਤਾਂ ਸਿਰ ਥੱਲੇ ਬਾਂਹ ਦੇ ਕੇ ਸੁੱਤੇ ਪਏ ਸੀ ਤੁਸੀਂ ਲੋਕ। ਕਿਰਪਾ ਕਰਕੇ ਲੋਕਾਂ ਨੂੰ ਬਚਾਓ, ਲੋਕਾਂ ਦੇ ਬੱਚਿਆਂ ਨੂੰ ਬਚਾਓ, ਨਹੀਂ ਇਹ ਘਰ ਘਰ ਐਸੀ ਬਿਮਾਰੀ ਫੈਲਣੀ ਹੈ, ਕੰਟਰੋਲ ਨਹੀਂ ਹੋਣਾ ਮੁੜ ਕੇ ਤੁਹਾਡੇ ਤੋਂ।
ਬਹੁਤ ਜ਼ਿਆਦਾ ਪ੍ਰੋਬਲਮ ਹੈ ਜੀ, ਬਹੁਤ ਜ਼ਿਆਦਾ। ਦੇਖੋ, ਜਿੰਨੀ ਵੀ ਸੰਗਤ ਆਉਂਦੀ ਹੈ, ਜਿੰਨੇ ਵੀ ਪਰਸਨ ਆਉਂਦੇ ਆ, ਸਭ ਪਰੇਸ਼ਾਨ ਹੈ, ਸਭ ਕਹਿੰਦੇ ਆ। ਬਹੁਤ ਵਾਰੀ ਕਮੇਟੀ 'ਤੇ ਜਾ ਕੇ ਵਿੱਚ ਕੰਪਲੇਂਟ ਵੀ ਲਿਖਵਾਤੀ, ਬਟ ਕਿਸੇ ਨੇ ਸੁਣਵਾਈ ਨਹੀਂ ਕੀਤੀ ਸਾਡੀ।
ਉਹ ਤਾਂ ਕਹਿੰਦੇ ਅਸੀਂ ਟੈਂਕੀਆਂ ਨਾਲ ਪਾਣੀ ਕੱਢ ਰਹੇ ਹਾਂ।
ਬਿਲਕੁਲ ਨਹੀਂ ਜੀ, ਇੱਥੇ 20-25 ਦਿਨ ਹੋ ਗਏ ਪਾਣੀ ਖੜੇ ਨੂੰ। ਟੈਂਕੀ ਨਾਲ ਪਾਣੀ ਨਿਕਲਿਆ ਹੁੰਦਾ ਤੇ ਪਾਣੀ ਖੜਾ ਹੁੰਦਾ ਇੱਥੇ? ਬਿਨਾਂ ਬਾਰਿਸ਼ ਦੇ ਵੀ ਪਾਣੀ ਖੜਾ ਰਹਿੰਦਾ।
ਤੇ ਸੀਵਰੇਜ ਸਮੱਸਿਆ ਬਾਰੇ ਤੁਸੀਂ ਕਿਸੇ ਕੋਲੇ ਕੰਪਲੇਂਟ ਕੀਤੀ ਹੈ, ਆਪਦੇ ਐਮਸੀ ਕੋਲੇ ਜਾਂ?
ਆਉਂਦੇ ਹੈਗੇ ਆ, ਸਭ ਨੂੰ ਕਹਿੰਦੇ ਆ, ਅਸੀਂ ਸਫਾਈ ਵਗੈਰਾ ਕਰਨ ਆਉਂਦੇ ਆ, ਸਭ ਨੂੰ ਕਹਿੰਦੇ ਆ। ਠੀਕ ਹੈ, ਜਦੋਂ ਆਈ ਮਹੀਨੇ ਦੇ ਮਹੀਨੇ ਫੰਕਸ਼ਨ ਹੁੰਦਾ ਇੱਥੇ ਪੂਰਨਮਾਸ਼ੀ ਦਾ, ਠੀਕ ਹੈ, ਉਦੋਂ ਵੀ ਜਾ ਕੇ ਕਹਿ ਕੇ ਆਉਂਦੇ ਆ, ਬਟ ਕਹਿੰਦੇ ਸ਼ਾਮ ਨੂੰ 5 ਵਜੇ ਆਵਾਂਗੇ, 6 ਵਜੇ ਆਵਾਂਗੇ, ਸੁਣਵਾਈ ਕਿਸੇ ਨੇ ਨਹੀਂ ਕੀਤੀ।
ਕੀ ਮੰਗ ਕਰਦੇ ਹੋ?
ਮੰਗ ਇਹ ਹੈ, ਦੇਖੋ, ਸਫਾਈ ਹੋਣੀ ਚਾਹੀਦੀ ਹੈ, ਸਾਰੇ ਪਾਸੇ ਪਾਣੀ ਖੜਾ ਹੈਗਾ, ਪਰੇਸ਼ਾਨੀ ਹੈ ਸਭ ਨੂੰ, ਸਾਰੇ ਬਿਮਾਰ ਹੋਏ ਪਏ ਆ ਇਸ ਤਰ੍ਹਾਂ। ਬੱਚੇ ਸਭ ਬਿਮਾਰ ਹੈ, ਪੇਟ 'ਚ ਪ੍ਰੋਬਲਮ ਹੋਈ ਪਈ ਸਭ ਨੂੰ, ਸਭ ਨੂੰ ਪ੍ਰੋਬਲਮ ਹੈ। ਗੰਦਾ ਪਾਣੀ ਸਾਰੇ ਪਾਸੇ ਖੜਾ ਹੈਗਾ। ਰਿਸਪੌਂਸਿਬਿਲਟੀ ਕਮੇਟੀ ਦੀ ਹੈ। ਅਸੀਂ ਕਿੰਨਾ ਕੁ ਕਰਾਂਗੇ? 2 ਦਿਨ ਕਰ ਲਾਂਗੇ, 3 ਦਿਨ ਕਰਨਾ, ਫਿਰ ਦੁਬਾਰਾ ਸੀਵਰੇਜ ਦੀ ਪ੍ਰੋਬਲਮ ਹੈ, ਸੋਲਵ ਕਿਹਨੇ ਕਰਨਾ? ਕਮੇਟੀ ਨੇ ਕਰਨਾ। ਸਾਰੀਆਂ ਸਹੂਲਤਾਂ ਉਹਨਾਂ ਕੋਲ ਹੈਗੀਆਂ ਹੋਣ ਦੇ ਬਾਵਜੂਦ ਵੀ, ਲੇਕਿਨ ਕਿਸੇ ਨੇ ਕੋਈ ਕਦਮ ਨਹੀਂ ਚੱਕਿਆ।
ਹਾਂਜੀ, ਕੀ ਮਸਲਾ ਕੀ ਹੈ ਜੀ?
ਮਸਲਾ ਇਹ ਸੀਵਰ ਵਾਲੇ ਪਾਣੀ ਦਾ ਹੀ ਹੈ ਵੀਰੇ। ਕਿੰਨੇ ਦਿਨ ਹੋ ਗਏ ਖੜੇ, ਹਰ 6 ਮਹੀਨੇ ਬਾਅਦ ਖੜ ਜਾਂਦਾ ਹੈ। ਨਾਲ ਬਿਮਾਰੀ, ਮੱਛਰ, ਹਾਂ।
ਡੂਢ ਮਹੀਨਾ ਹੋ ਗਿਆ ਘੱਟੋ ਘੱਟ।
ਤੇ ਕਿਸੇ ਨੂੰ ਕੁਝ ਤੁਸੀਂ ਦੱਸਿਆ ਕਿ ਕਿਹਾ ਇਹਦੇ ਬਾਰੇ, ਪਾਣੀ ਕੱਢਣ ਬਾਰੇ, ਜਾਂ ਕੋਈ ਆਇਆ ਕੋਈ ਕਰਮਚਾਰੀ?
ਹਾਂ ਵੀਰੇ, ਕਿਹਾ, ਉਹ ਪਾਣੀ ਲਿਆਂਦੇ, ਆਪਣੀ ਮਸ਼ੀਨ 'ਚ ਕਢਾ ਕੇ ਚਲੇ ਗਏ। ਇੱਕ ਦਿਨ ਸੌਖਾ ਨਿਕਲ ਗਿਆ, ਦੂਜੇ ਦਿਨ ਫਿਰ ਉਹੀ ਹਾਲ ਹੈ।
ਘੰਟੇ ਬਾਅਦ ਪਾਣੀ ਆਇਆ।
ਕਢਾਉਂਦੇ, ਸ਼ਾਮ ਨੂੰ ਫੇਰ ਉਹਨਾਂ ਹੀ ਖੜਾ।
ਤੁਹਾਡੇ ਜਿਹੜੇ ਵਾਰਡ ਦੇ ਐਮਸੀ ਆ, ਉਹਨਾਂ ਨੇ ਕਿਤੇ ਗੇੜਾ ਮਾਰਿਆ ਆ ਕੇ, ਦੱਸਿਆ, ਪੁੱਛਿਆ ਤੁਹਾਡੇ ਤੋਂ ਵੀ ਕੀ ਹਾਲ ਆ ਤੁਹਾਡਾ, ਕਿਉਂ ਪਾਣੀ ਖੜਦਾ ਜਾਂ ਕੀ ਚੱਕਰ ਆ?
ਨਹੀਂ, ਇਹ ਤਾਂ ਕੁਛ ਨਹੀਂ ਪੁੱਛਿਆ। ਉਹ ਆਪਣੀ ਮਸ਼ੀਨ ਜ਼ਰੂਰ ਲਿਆਂਦੇ ਆ ਔਰ ਆਪਣਾ ਕਢਾ ਕੇ ਚਲੇ ਜਾਂਦੇ। ਇਹਦੇ ਇਲਾਵਾ ਉਹਨਾਂ ਨੇ ਕੋਈ
ਵਧੀਆ ਬਣੀ ਹੈ।
ਕੀ ਮੰਗ ਕਰਦੇ ਹੋ?
ਇਹਦੀ ਕਹਿੰਦੇ ਵੀ ਸਾਫ ਸਫਾਈ ਜੀ ਰਹੀ, ਜਿਹੜਾ ਇਹਦੀ ਪ੍ਰੋਬਲਮ ਹੈ, ਪਾਈਪ ਦੀ ਕੋਈ ਪ੍ਰੋਬਲਮ ਹੈ ਜਾਂ ਸੀਵਰ ਦੀ ਕੋਈ ਪ੍ਰੋਬਲਮ ਹੈ, ਦੂਰ ਹੋਏ।
ਪਰਮਾਨੈਂਟ ਹੋਏ।
ਪਰਮਾਨੈਂਟ ਹੋਏ, ਇਹ ਨਹੀਂ ਹੈ ਕਿ ਹਰ 2 ਦਿਨ ਬਾਅਦ ਇਹੀ ਹਾਲ ਰਹੇ, 2 ਦਿਨ ਬਾਅਦ ਇਹੀ ਹਾਲ ਰਹੇ। ਕੋਈ ਪਰਮਾਨੈਂਟ ਹੱਲ ਕਰ ਦੋ ਇਹਦਾ। ਹਾਂਜੀ, ਕਿਉਂਕਿ ਛੋਟੇ ਛੋਟੇ ਬੱਚੇ ਹੈ ਸਾਰੇ, ਬਿਮਾਰੀ ਦਾ ਘਰ ਬਣਿਆ ਪਿਆ।